ਉਸ ਵੇਲੇ ਸਿਰ ਮੁੰਨੇ ਨੂੰ ਵੇਖ ਕੇ ਬਲਭੱਦਰ ਨੇ ਕਿਹਾ ਸੀ, ਕ੍ਰਿਸ਼ਨ ਨੇ ਬਹੁਤ ਘੱਟ ਕੰਮ, ਘਾਟੇ ਦਾ ਕੰਮ ਕੀਤਾ, ਸਿਰ ਨਹੀਂ ਸੀ ਮੁੰਨਣਾ ਚਾਹੀਦਾ ਤੈਨੂੰ ਇਹਦਾ ਸਿਰ। ਸਿਰ ਜਿਹੜਾ ਮੁੰਨਣਾ ਹੈ, ਜਿਹੜਾ ਸਿਰ ਮੁੰਨਤਾ ਜਿਹੜਾ ਕਤਲ ਕਰ ਦਿੱਤਾ, ਇੱਕੋ ਜਿਹਾ ਪਾਪ ਸੀ। ਜਿਵੇਂ ਸਾਧ ਸੰਗਤ ਜੀ, ਜਿਹੜੀ ਰੁਕਮਣੀ ਸੀ, ਉਹ ਰੁਕਮਈਏ ਨੇ ਭੀਸ਼ਮ ਦੀ ਰੁਚੀ ਸੀ ਰੁਕਮਣੀ ਦੀ ਇੱਛਾ ਦੇ ਨਾਲ ਕ੍ਰਿਸ਼ਨ ਦੇ ਨਾਲ ਸੰਬੰਧ ਕਰਨ ਦੀ, ਪਰ ਮਾਤਾ ਪਿਤਾ ਦੇ ਆਖੇ ਨਹੀਂ ਲੱਗਾ। ਇਹ ਰੁਕਮਈਏ ਦੀ ਬਾਹਲੀ ਚੌਧਰਤਾ ਸੀ ਘਰ ਵਿੱਚ, ਉਸ ਨੂੰ ਸ਼ਿਸ਼ੁਪਾਲ ਦੇ ਨਾਲ ਉਸ ਲੜਕੀ ਨੂੰ ਰੁਕਮਣੀ ਨੂੰ ਮੰਗ ਦਿੱਤਾ ਸੀ। ਜਿਸ ਵੇਲੇ ਰੁਕਮਣੀ ਮੰਗੀ ਗਈ, ਉਸ ਵੇਲੇ ਰੁਕਮਣੀ ਨੇ ਆਪਣਾ ਯਤਨ ਕੀਤਾ, ਇੱਕ ਬ੍ਰਾਹਮਣ ਦੇ ਤਾਈਂ ਭੇਜ ਕਰਕੇ ਦੇਵੀ ਦੀ ਪੂਜਾ ਕਰਨ ਦੇ ਬਹਾਨੇ ਦਵਾਰਕਾ 'ਚ ਕ੍ਰਿਸ਼ਨ ਜੀ ਨੂੰ ਕਿਹਾ ਵੀ ਹੁਣੇ ਸ਼ਿਸ਼ੁਪਾਲ ਮੈਨੂੰ ਵਿਆਹ ਕੇ ਲੈ ਜਾਵੇਗਾ ਤੇ ਤੂੰ ਛੇਤੀ ਆ, ਮੇਰੇ ਮਾਂ ਪਿਓ ਦਾ ਵੀ ਤੇਰੇ ਨਾਲ ਸੰਬੰਧ ਕਰਨ ਦਾ ਖਿਆਲ ਸੀ, ਛੇਤੀ ਵਿਆਹ ਕੇ ਲੈ ਜਾ, ਮੈਂ ਦੇਵੀ ਦਾ ਪੂਜਨ ਕਰਨ ਆ ਰਹੀ ਹਾਂ, ਨਹੀਂ ਤਾਂ ਫਿਰ ਉਹ ਸ਼ਿਸ਼ੁਪਾਲ ਲੈ ਜਾਏਗਾ, ਮੇਰੇ ਕੋਈ ਵਾਹ ਨਹੀਂ ਚੱਲੇਗੀ, ਮੈਂ ਤਾਂ ਤੈਨੂੰ ਹੀ ਵਰਨਾ। ਇਹ ਸੁਣ ਕੇ ਕ੍ਰਿਸ਼ਨ ਜੀ ਦਵਾਰਕਾ ਤੋਂ ਧਾਵਾ ਕਰਕੇ ਆਏ ਸਨ। ਉਹ ਬ੍ਰਾਹਮਣ ਦੇ ਨਾਲ ਆ ਕੇ ਦੇਵੀ ਦੀ ਪੂਜਾ ਕਰਦੀ ਨੂੰ ਚੱਕ ਕੇ ਕ੍ਰਿਸ਼ਨ ਨੇ ਰਥ 'ਚ ਬਿਠਾ ਲਿਆ। ਬਿਠਾ ਕੇ ਰਥ ਵਿੱਚ ਕਿਹਾ ਸ਼ਿਸ਼ੁਪਾਲ ਨੂੰ ਆ ਬਈ, ਮੁਕਾਬਲਾ ਕੀਤਾ, ਸ਼ਿਸ਼ੁਪਾਲ ਦੀ ਫੌਜ ਹਾਰ ਗਈ। ਉਸ ਵਕਤ ਕ੍ਰਿਸ਼ਨ ਜੀ ਰੁਕਮਈਆ ਜਿਹੜਾ ਸੀ ਇਹਨੂੰ ਬੰਨ੍ਹ ਕੇ ਨਾਲ ਰੱਖਦੇ, ਇਹਦਾ ਸਿਰ ਮੁੰਨਤਾ ਸੀ। ਉਸ ਵੇਲੇ ਸਿਰ ਮੁੰਨੇ ਨੂੰ ਵੇਖ ਕੇ ਬਲਭੱਦਰ ਨੇ ਕਿਹਾ ਸੀ, ਕ੍ਰਿਸ਼ਨ ਨੇ ਬਹੁਤ ਘੱਟ ਕੰਮ, ਘਾਟੇ ਦਾ ਕੰਮ ਕੀਤਾ, ਸਿਰ ਨਹੀਂ ਸੀ ਮੁੰਨਣਾ ਚਾਹੀਦਾ ਤੈਨੂੰ ਇਹਦਾ ਸਿਰ। ਸਿਰ ਜਿਹੜਾ ਮੁੰਨਣਾ ਹੈ, ਜਿਹੜਾ ਸਿਰ ਮੁੰਨਤਾ ਜਿਹੜਾ ਕਤਲ ਕਰ ਦਿੱਤਾ, ਇੱਕੋ ਜਿਹਾ ਪਾਪ ਸੀ। ਸੋ ਇਸ ਪ੍ਰਕਾਰ ਉਸ ਵੇਲੇ ਬਲਭੱਦਰ ਨੇ ਉਲਾਮਾ ਇਹਨੂੰ ਦਿੱਤਾ ਸੀ ਕ੍ਰਿਸ਼ਨ ਜੀ ਨੂੰ। ਸੋ ਉਦੋਂ ਦਾ ਉਹ ਸਾਲੇ ਨੂੰ ਨਾਲ ਲਿਜਾਂਦੇ ਕੁੜੀਆਂ ਦੇ, ਉਹ ਰੁਕਮਈਏ ਨੂੰ ਤਾਂ ਫੜ ਕੇ ਲਿਜਿਆ ਸੀ ਨਾ ਕ੍ਰਿਸ਼ਨ ਬੰਨ੍ਹ ਕੇ ਰੱਖਦੇ ਨਾਲ, ਇਹ ਉਹ ਬੰਦੇ ਨਾਲ ਭੇਜਣ ਲੱਗ ਗਏ ਕੁੜੀ ਦੇ। ਇਹ ਰਿਵਾਜ ਹਿੰਦੂਆਂ ਦਾ ਚੱਲਿਆ ਹੋਇਆ।